ਸਾਲ 2017 3 ਪਰਿਵਾਰਾਂ ਲਈ ਬਹੁਤ ਮੰਦਭਾਗਾ ਚੜ੍ਹਿਆ। ਦਰਅਸਲ 3 ਪਰਿਵਾਰਾਂ ਦੇ ਬੱਚੇ ਬਠਿੰਡਾ 'ਚ ਹੋਏ ਹਾਦਸੇ 'ਚ ਦਮ ਤੋੜ ਗਏ। ਤਿੰਨ ਦੋਸਤ ਗੱਡੀ 'ਚ ਸਵਾਰ ਹੋ ਕੇ ਨਵਾਂ ਸਾਲ ਮਨਾ ਕੇ ਘਰ ਵਾਪਸ ਜਾ ਰਹੇ ਸਨ। ਸਵੇਰੇ 5 ਵਜੇ ਗੱਡੀ ਇੱਕ ਬਿਲਡਿੰਗ ਦੇ ਨਾਲ ਜਾ ਟਕਰਾਈ, ਜਿਸ ਕਰਕੇ ਕਾਰ 'ਚ ਸਵਾਰ ਇੱਕ ਲੜਕਾ ਤੇ ਲੜਕੀ ਮੌਕੇ ਤੇ ਹੀ ਦਮ ਤੋੜ ਗਏ, ਜਦਕਿ ਇੱਕ ਲੜਕੀ ਦੀ ਮੌਤ ਹਸਪਤਾਲ ਲੈ ਜਾਂਦੇ ਸਮੇਂ ਹੋਈ। ਫਿਲਹਾਲ ਇਹ ਹਾਦਸਾ ਵਾਪਰਿਆ ਕਿਸ ਤਰ੍ਹਾਂ, ਇਸ ਬਾਰੇ ਪਤਾ ਨਹੀਂ ਲੱਗ ਸਕਿਆ।
ਇੱਥੇ ਅੰਦਰ ਸੁੱਤੇ ਪਏ ਸੀ ਦੁਕਾਨ 'ਤੇ, ਇੱਥੇ ਬਹੁਤ ਜ਼ੋਰ ਦੀ ਖੜਕਾ ਹੋਇਆ ਜੀ ਤੇ ਅਸੀਂ ਅੰਦਰੋਂ ਉੱਠੇ ਜਦੋਂ ਜੀ, ਇੱਥੇ ਗੱਡੀ ਦਾ ਐਕਸੀਡੈਂਟ ਹੋਇਆ ਪਿਆ ਸੀਗਾ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਅੰਦਰ ਇੱਕ ਮੁੰਡਾ ਸੀ, ਦੋ ਕੁੜੀਆਂ ਸੀਗੀਆਂ ਤੇ ਉਸ ਤੋਂ ਬਾਅਦ ਅਸੀਂ ਪੁਲਿਸ ਵਾਲੇ ਨੂੰ ਫੋਨ ਲਾਇਆ ਜੀ, ਤਕਰੀਬਨ ਜੀ 10 ਮਿੰਟ ਬਾਅਦ ਪੁਲਿਸ ਵਾਲੇ ਆਏ ਜੀ। ਉਸ ਤੋਂ ਬਾਅਦ ਅਸੀਂ ਪੁਲਿਸ ਵਾਲੇ ਦੇ ਸਾਹਮਣੇ ਹੀ ਉਹਨਾਂ ਨੂੰ ਬਾਹਰ ਕੱਢਿਆ ਜੀ। ਉਦੋਂ ਦੋ ਜਣਿਆਂ ਦੀ ਡੈਥ ਹੋ ਗਈ ਸੀ, ਇੱਕ ਲੇਡੀਜ਼ ਇੱਕ ਜੈਂਟਸ ਸੀ। ਉਸ ਤੋਂ ਬਾਅਦ ਇੱਕ ਲੇਡੀਜ਼ ਰਹਿ ਗਈ ਸੀ ਜੀ, ਉਹ ਉੱਥੇ ਹਸਪਤਾਲ 'ਚ ਜਾ ਕੇ ਉਹਨੂੰ ਅਟੈਕ ਆ ਗਿਆ ਜੀ।
ਦੱਸਣਯੋਗ ਹੈ ਕਿ ਮ੍ਰਿਤਕ ਲੜਕੀਆਂ ਚੋਂ ਇੱਕ ਬਠਿੰਡਾ ਤੇ ਦੂਜੀ ਪਟਿਆਲਾ ਦੀ ਰਹਿਣ ਵਾਲੀ ਸੀ, ਜਦਕਿ ਮ੍ਰਿਤਕ ਗੁਰਦੀਪ ਸਿੰਘ ਮੋਹਾਲੀ ਦਾ ਨਿਵਾਸੀ ਸੀ, ਜੋ ਕਿ ਆਪਣੇ ਦੋਸਤਾਂ ਨਾਲ ਨਵਾਂ ਸਾਲ ਮਨਾ ਕੇ ਘਰ ਜਾ ਰਹੇ ਸਨ ਕਿ ਘਰ ਪਹੁੰਚਣਾ ਉਹਨਾਂ ਨੂੰ ਨਸੀਬ ਨਾ ਹੋਇਆ। ਬਠਿੰਡਾ ਤੋਂ ਅਮਿਤ ਸ਼ਰਮਾ, Jagbani ਟੀਵੀ।